ਮਤਲਬ ਆਮ ਆਦਮੀ ਪਾਰਟੀ ਦੇ ਕਹਿੰਦੇ ਅਹੁਦੇਦਾਰਾਂ ਦੀ ਵੀ ਪੁੱਛਗਿੱਛ ਨਹੀਂ ਹੁੰਦੀ ਦਫ਼ਤਰਾਂ 'ਚ ਜੀ, ਤਾਂ ਤੁਸੀਂ ਹਿਸਾਬ ਲਾ ਲਓ ਵਰਕਰਾਂ ਦੀ ਤੇ ਆਮ ਪੰਜਾਬ ਵਾਸੀਆਂ ਤਾਂ ਕੀ ਹੁੰਦੀ ਹੋਊਗੀ। ਇਹ ਵੀ ਦਬੀ ਸੁਰ 'ਚ ਚਰਚਾ ਨਿਕਲੀ ਕਿ ਜਨਾਬ ਆਪਾਂ ਕਹਿੰਦੇ ਰਿਸ਼ਵਤ ਬੰਦ ਹੋ ਗਈ, ਰਿਸ਼ਵਤ ਤਾਂ ਤਿੰਨ ਤਿੰਨ ਚਾਰ ਚਾਰ ਗੁਣਾ ਵੱਧ ਗਈ। ਇਹ ਚਰਚਾ ਆਪਾਂ ਮੀਡੀਆ ਦੇ ਹਵਾਲੇ ਨਾਲ ਪਹਿਲਾਂ ਕਰਦੇ ਰਹੇ ਹਾਂ ਕਿ ਭਾਈ ਇਹ ਕਹਿ ਕੇ ਕਿ ਹੁਣ ਤਾਂ ਜੀ ਬਹੁਤ ਸਖਤੀ ਆ, ਇਸੇ ਤਿੰਨ ਤਿੰਨ ਚਾਰ ਚਾਰ ਗੁਣਾ ਵਧਾ ਕੇ ਵੀ ਪੈਸੇ ਵਸੂਲੇ ਜਾ ਰਹੇ ਨੇ। ਪਰ ਇਹ ਸਭ ਦੇ ਦਰਮਿਆਨ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਇਸ ਫਾਰਮੂਲੇ ਤੇ ਹੁਣ ਕੰਮ ਕਰਨਾ ਸ਼ੁਰੂ ਕੀਤਾ ਹੈ ਕਿ ਅੱਛਾ ਜੇ ਇਹ ਗੱਲ ਹੈ ਤਾਂ ਮੈਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਦਾ ਦਫ਼ਤਰ ਖੋਲ੍ਹ ਦਿੰਦਾ। ਕਹਿੰਦੇ ਮੁੱਖ ਮੰਤਰੀ ਦਾ ਦਫ਼ਤਰ ਖੋਲ੍ਹੂੰਗਾ, ਉੱਥੇ ਬਕਾਇਦਾ ਤੌਰ ਤੇ ਆਈ ਏ ਐਸ ਆਈ ਪੀ ਐਸ ਅਧਿਕਾਰੀ ਤਾਇਨਾਤ ਕਰੂੰਗਾ, ਉਹ ਰੋਜ਼ ਦੀ ਰੋਜ਼ ਦਾ ਰਿਪੋਰਟ ਕਾਰਡ ਬਣੇਗਾ, ਜਿਹੜੇ ਉਹਨਾਂ ਕੋਲ ਮਾਮਲੇ ਆਉਣਗੇ ਉਹ ਸੰਬੰਧਿਤ ਅਧਿਕਾਰੀ ਕੋਲ ਜਦੇ ਤੁਰੰਤ ਭੇਜਣਗੇ, ਉਸੇ ਦਿਨ, ਅਗਲੇ ਦਿਨ, ਤਿੰਨ ਦਿਨ, ਚਾਰ ਦਿਨ, ਕਹਿੰਦੇ ਸਮਾਂ ਹੱਦ ਹਰੇਕ ਕੰਮ ਦੀ ਤੈਅ ਹੋਊਗੀ ਕਿ ਇੰਨੀ ਦੇਰ 'ਚ ਕੰਮ ਹੋਣਾ ਚਾਹੀਦਾ, ਉਹਦੀ ਵੀਕਲੀ ਰਿਪੋਰਟ ਕਾਰਡ ਮੁੱਖ ਮੰਤਰੀ ਸਾਹਿਬ ਲੈਣਗੇ। ਸੋ ਕਹਿੰਦੇ ਹਰ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਦਾ ਇੱਕ ਦਫ਼ਤਰ। ਸੋ ਕੀ ਇਹਦੇ ਨਾਲ ਮਸਲਾ ਹੱਲ ਹੋਊਗਾ, ਇਹ ਦੇਖਣ ਵਾਲੀ ਗੱਲ ਹੈ। ਜੇ ਇਹਦੇ ਨਾਲ ਮਸਲਾ ਹੱਲ ਹੁੰਦਾ ਹੋਇਆ ਤਾਂ ਠੀਕ ਹੈ, ਪਰ ਕੀ ਮੰਤਰੀਆਂ ਦੀ ਛੁੱਟੀ ਕਰਕੇ ਸਰਕਾਰ ਆਪਣਾ ਡੈਮੇਜ ਕੰਟਰੋਲ ਕਰ ਲੂਗੀ? ਆਮ ਆਦਮੀ ਪਾਰਟੀ ਖਿਲਾਫ ਵੱਧ ਰਿਹਾ ਲੋਕਾਂ ਦੇ ਮਨਾਂ 'ਚ ਰੋਸਾ, ਕੀ ਉਹਦਾ ਮੰਤਰੀਆਂ ਨੂੰ ਤਿੰਨ ਚਾਰ ਨੂੰ ਹਟਾ ਕੇ ਪੂਰਾ ਹੋ ਜਾਊਗਾ? ਕੀ ਪਹਿਲੂ ਹੈ ਮੰਤਰੀਆਂ ਦਾ, ਲਓ ਗੌਰ ਕਰੋ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁਖੀ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਦੀ ਕੈਬਨਿਟ ਦੇ ਵਿੱਚ ਪੰਦਰਾਂ ਮੰਤਰੀ ਕੰਮ ਕਰ ਰਹੇ ਆ, ਦੋ ਮੰਤਰੀ ਬਣਾਉਣ ਦੀ ਗੁੰਜਾਇਸ਼ ਹੋਰ ਆ, ਮਤਲਬ ਸਤਾਰਾਂ ਤੱਕ ਗਿਣਤੀ ਜਾ ਸਕਦੀ ਆ। ਦੋ ਕੁਰਸੀਆਂ ਅਜੇ ਖਾਲੀ ਨੇ। ਇੱਕ ਮੰਤਰੀ ਸਾਹਿਬ ਦਾ ਅਸਤੀਫਾ ਤੈਅ ਆ ਕਿ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਮੀਤ ਹੇਅਰ ਹੋਰੀ, ਸੋ ਇਸ ਲਈ ਉਹਨਾਂ ਦੀ ਵਿਧਾਇਕੀ ਤੋਂ ਅਸਤੀਫਾ ਹੋਣਾ ਤਾਂ ਇਹਨਾਂ ਦਾ ਮਤਲਬ ਮੰਤਰੀ ਮੰਡਲ ਵੀ ਜਾਣਾ। ਸੋ ਇਸ ਤਰ੍ਹਾਂ ਤਿੰਨ ਮੰਤਰੀਆਂ ਦੀ ਗੁੰਜਾਇਸ਼ ਬਣ ਗਈ ਆ। ਪਰ ਕੀ ਚਾਰ ਤੋਂ ਪੰਜ ਜਾਂ ਤਿੰਨ ਤੋਂ ਚਾਰ ਮੰਤਰੀਆਂ ਦੀ ਵੈਸੇ ਵੀ ਛੁੱਟੀ ਹੋ ਸਕਦੀ ਹੈ? ਮਿਸ਼ਨ ਤੇਰਾਂ ਜ਼ੀਰੋ ਫੇਲ ਹੋਇਆ, ਬਾਨਵੇਂ ਐਮ ਐਲ ਏ ਵਾਲੀ ਸਰਕਾਰ ਪੈਂਹਠ ਵਿਧਾਨ ਸਭਾ ਹਲਕਿਆਂ 'ਚ ਹਾਰੀ, ਅੱਠ ਮੰਤਰੀਆਂ ਦੇ ਹਲਕਿਆਂ 'ਚ ਪਛੜੀ, ਅੱਠ ਮੰਤਰੀਆਂ ਦੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਛੜ ਗਏ, ਪੰਜ ਮੰਤਰੀ ਚੋਣ ਲੜੇ, ਚਾਰ ਮੰਤਰੀ ਚੋਣ ਹਾਰ ਗਏ। ਵੀਹ ਸੌ ਬਾਈ ਦੇ ਵਿੱਚ ਵੋਟ ਬੈਂਕ ਜਿਹੜਾ ਬਿਆਲੀ ਤਰਤਾਲੀ ਪਰਸੈਂਟ ਸੀ ਉਹ ਛੱਬੀ ਪਰਸੈਂਟ ਤੇ ਆ ਗਿਆ। ਸੋ ਇਹ ਸਾਰੀ ਨੇ ਇੱਕ ਆਮ ਆਦਮੀ ਪਾਰਟੀ ਦੇ ਮੂਹਰੇ ਚੁਣੌਤੀ ਖੜੀ ਕਰਤੀ। ਤੇ ਇਹ ਗੱਲ ਸ਼ੁਰੂ ਹੁੰਦੀ ਆ ਹੁਣ ਮੀਤ ਹੇਅਰ ਹੋਰਾਂ ਦੇ ਹਵਾਲੇ ਨਾਲ ਕਿ ਜੀ ਤਬਦੀਲੀ ਕਰਨੀ ਪੈਣੀ ਹੈ ਜੀ, ਕਿ ਮੀਤ ਹੇਅਰ ਹੋਰੀ ਮੰਤਰੀ ਸੀਗੇ ਉਹ ਐਮਪੀ ਬਣ ਗਏ, ਇਸ ਲਈ ਉਹਦੇ ਵਿੱਚ ਉਹਨਾਂ ਦਾ ਵਿਭਾਗ ਕਿਸੇ ਹੋਰ ਨੂੰ ਦੇਣਾ ਹੈ, ਇੱਕ ਮੰਤਰੀ ਹੋਰ ਸ਼ਾਮਲ ਕਰਨਾ ਜਾਂ ਦੋ ਪੋਸਟਾਂ ਜਿਹੜੀ ਖਾਲੀ ਪਈਆਂ ਨੇ ਕਿ ਉਹ ਵੀ ਹੁਣ ਭਰ ਲਈਏ।
ਪਰ ਜਿਹੜੇ ਅੱਠ ਮੰਤਰੀਆਂ ਦੇ ਹਲਕਿਆਂ 'ਚ ਆਮ ਆਦਮੀ ਪਾਰਟੀ ਪਛੜੀ ਆ, ਕੀ ਉਹਨਾਂ 'ਚੋਂ ਤਿੰਨ ਜਾਂ ਚਾਰ ਮੰਤਰੀਆਂ ਦੀ ਛੁੱਟੀ ਵੀ ਹੋ ਸਕਦੀ ਹੈ? ਅੱਠ ਮੰਤਰੀ, ਜੇ ਪੰਦਰਾਂ ਮੰਤਰੀ ਨੇ, ਅੱਠਾਂ 'ਚ ਪਛੜੀ ਆ ਤਾਂ ਸੱਤਾਂ 'ਚ ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਲੀਡ ਵੀ ਮਿਲੀ ਆ। ਸੱਤਾਂ 'ਚੋਂ ਤਿੰਨ ਕੁ ਤਾਂ ਉਹੀ ਮੰਤਰੀ ਨੇ ਜਿਹੜੇ ਖੁਦ ਚੋਣ ਲੜੇ। ਡਾਕਟਰ ਬਲਬੀਰ ਹੋਰਾਂ ਨੂੰ ਆਪਣੇ ਹਲਕੇ 'ਚ ਲੀਡ ਮਿਲੀ ਆ, ਮੀਤ ਹੇਅਰ ਹੋਰਾਂ ਨੂੰ ਆਪਣੇ ਹਲਕੇ ਦੇ ਵਿੱਚ ਲੀਡ ਮਿਲੀ ਆ, ਹੈ ਨਾ? ਇਸੇ ਤਰ੍ਹਾਂ ਕੁਲਦੀਪ ਧਾਲੀਵਾਲ ਹੋਰਾਂ ਨੂੰ ਆਪਣੇ ਹਲਕੇ 'ਚ ਲੀਡ ਮਿਲੀ ਆ। ਇਸ ਤੋਂ ਇਲਾਵਾ ਅਮਨ ਅਰੋੜਾ, ਹਰਪਾਲ ਚੀਮਾ, ਹਰਜੋਤ ਬੈਂਸ, ਜੋੜਾ ਮਾਜਰਾ ਹੋਰੀ ਇਹ ਆਪੋ ਆਪਣੇ ਹਲਕਿਆਂ 'ਚ ਆਮ ਆਦਮੀ ਪਾਰਟੀ ਨੂੰ ਲੀਡ ਦਿਵਾਉਣ 'ਚ ਕਾਮਯਾਬ ਹੋਏ ਨੇ। ਸੋ ਜੇ ਸੱਤ ਮੰਤਰੀ ਇਹ ਨੇ ਤਾਂ ਅੱਠ ਮੰਤਰੀ ਉਹ ਕਿਹੜੇ ਨੇ ਜਿਨ੍ਹਾਂ ਦੇ ਹਲਕਿਆਂ 'ਚ ਲੀਡ ਨਹੀਂ ਮਿਲੀ? ਉਹਨਾਂ 'ਚ ਖੁਦ ਉਮੀਦਵਾਰ ਸੀ ਗੁਰਮੀਤ ਖੁੱਡੀਆਂ, ਲੰਬੀ ਆਪਣੇ ਵਿਧਾਨ ਸਭਾ ਹਲਕੇ 'ਚ ਪਛੜ ਗਏ। ਲਾਲਜੀਤ ਭੁੱਲਰ ਖੁਦ ਉਮੀਦਵਾਰ ਸੀ ਪਰ ਆਪਣੇ ਹੀ ਪੱਟੀ ਵਿਧਾਨ ਸਭਾ ਹਲਕੇ 'ਚ ਪਛੜ ਗਏ। ਇਸੇ ਤਰ੍ਹਾਂ ਹੈ ਨਾ ਅਨਮੋਲ ਗਗਨਮਾਨ ਨਹੀਂ ਲੀਡ ਦਵਾ ਸਕੀ ਆਪਣੇ ਹਲਕੇ 'ਚ ਖਰੜ ਦੇ ਵਿੱਚ ਹੈ। ਲਾਲਚੰਦ ਕਟਾਰੂ ਚੱਕ ਭੋਆ ਵਿਧਾਨ ਸਭਾ ਹਲਕੇ 'ਚ ਲੀਡ ਨਹੀਂ ਦਵਾ ਸਕੇ। ਡਾਕਟਰ ਬਲਜੀਤ ਕੌਰ ਮਲੋਟ ਹਲਕੇ ਦੇ ਵਿੱਚ ਲੀਡ ਨਹੀਂ ਦਵਾ ਸਕੇ, ਹੈ ਨਾ? ਬ੍ਰਹਮ ਸ਼ੰਕਰ ਜਿੰਪਾ ਹੋਰੀ ਹੁਸ਼ਿਆਰਪੁਰ ਹਲਕੇ 'ਚ ਲੀਡ ਨਹੀਂ ਦਵਾ ਸਕੇ। ਬਲਕਾਰ ਸਿੰਘ ਹੋਰੀ ਕਰਤਾਰਪੁਰ ਦੇ ਵਿੱਚ ਤੇ ਹਰਭਜਨ ਸਿੰਘ ਈਟੀਓ ਹੋਰੀ ਜੰਡਿਆਲਾ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਲੀਡ ਨਹੀਂ ਦਵਾ। ਇਹ ਅੱਠੋਂ ਮੰਤਰੀ ਨੇ, ਖੁੱਡੀਆਂ, ਭੁੱਲਰ, ਅਨਮੋਲ ਗਗਨ ਮਾਨ, ਕਟਾਰੂ ਚੱਕ, ਡਾਕਟਰ ਬਲਜੀਤ ਕੌਰ, ਬ੍ਰਹਮ ਸ਼ੰਕਰ ਜਿੰਪਾ, ਬਲਕਾਰ ਸਿੰਘ, ਹਰਭਜਨ ਸਿੰਘ ਈਟੀਓ, ਜਿਨ੍ਹਾਂ ਦੇ ਹਲਕਿਆਂ 'ਚ ਆਮ ਆਦਮੀ ਪਾਰਟੀ ਪਛੜ ਗਈ। ਹੁਣ ਇਹਨਾਂ 'ਚੋਂ ਮੰਤਰੀ ਮੰਡਲ 'ਚ ਤਬਦੀਲੀ ਦੇ ਨਾਂ ਤੇ, ਮੰਤਰੀ ਮੰਡਲ 'ਚ ਫੇਰ ਬਦਲ ਦੇ ਨਾਂ ਤੇ, ਕੀ ਵਿਭਾਗਾਂ ਦੀ ਫੇਰ ਬਦਲੀ ਜਾਂ ਮੰਤਰੀਆਂ ਦੀ ਛੁੱਟੀ? ਚਰਚਾ ਇਹ ਚੱਲ ਰਹੀ ਆ ਕਿ ਲੰਘੇ ਦੋ ਦਿਨਾਂ ਤੋਂ ਪੰਜਾਬ ਦੇ ਵਿੱਚ ਇੱਕ ਪਾਸੇ ਆ ਜਨਤਕ ਬੈਠਕਾਂ ਨੇ ਮੁੱਖ ਮੰਤਰੀ Bhagwant Mann ਹੋਰੀ ਹਲਕਾ ਦਰ ਹਲਕਾ ਵਰਕਰਾਂ ਨਾਲ, ਲੀਡਰਾਂ ਨਾਲ, ਅਹੁਦੇਦਾਰਾਂ ਨਾਲ, ਮੰਤਰੀਆਂ, ਐਮਐਲਏਆਂ ਨਾਲ ਕਰ ਰਹੇ ਨੇ। ਦੂਸਰੇ ਪਾਸੇ ਲੰਘੇ ਕੱਲ ਸੰਦੀਪ ਪਾਠਕ ਹੋਰਾਂ ਨੇ ਮੋਹਾਲੀ ਦੇ ਵਿੱਚ ਇੱਕ ਲੰਬੀ ਚੌੜੀ ਬੈਠਕ ਕੀਤੀ ਆ। ਲਗਭਗ ਪੰਦਰਾਂ ਐਮਐਲਏ ਕਹਿੰਦੇ ਆਮ ਆਦਮੀ ਪਾਰਟੀ ਤੋਂ ਸ਼ਾਮਲ ਸੀ, ਕੁਝ ਹੋਰ ਖਾਸ ਅਹੁਦੇਦਾਰ ਸੀ। ਬੰਦ ਕਮਰਾ ਬੈਠਕਾਂ ਹੋਈਆਂ ਨੇ। ਉਸ ਬੈਠਕ ਦੇ ਵੀ ਕਹਿੰਦੇ ਕਾਫੀ ਮਾਇਨੇ ਕੱਢੇ ਜਾ ਰਹੇ ਨੇ। ਉਹਦਾ ਸੰਬੰਧ ਵੀ ਇਸੇ ਚੋਣ ਨਤੀਜਿਆਂ ਦੇ ਹਵਾਲੇ ਨਾਲ ਮੰਤਰੀ ਮੰਡਲ ਤੱਕ ਜਾਂਦਾ। ਚਲੋ।